ਕਿਰਦਾਰ ਅਤੇ ਸਮਰਪਣ। ਭਾਈ ਪਿਆਰਾ ਸਿੰਘ, ਭਾਈ ਅਮਰ ਸਿੰਘ ਅਤੇ ਭਾਈ ਸ਼ਮਸ਼ੇਰ ਸਿੰਘ ਆਲੋਅਰਖ ਕਿਸੇ ਨਾਲ ਵੀ ਵਾਧਾ ਨਹੀਂ ਸੀ ਕਰਦੇ ਅਤੇ ਨਾ ਹੀ ਆਪਣੇ ਹਥਿਆਰਾਂ ਦੀ ਨੁਮਾਇਸ਼ ਕਰਦੇ ਸਨ। ਨਾ ਕਿਸੇ ਨੂੰ ਤੰਗ ਕਰਨਾ ਅਤੇ ਨਾ ਹੀ ਕਿਸੇ ਹੋਰ ਵੱਲੋਂ ਤੰਗ ਕਰਨ ਦੇਣਾ। ਇਸੇ ਕਰਕੇ ਪਿੰਡਾਂ ਵਿੱਚੋਂ ਇਹਨਾਂ ਨੂੰ ਬਹੁਤ ਪਿਆਰ ਅਤੇ ਸਹਿਯੋਗ ਮਿਲਿਆ। ਜਦੋਂ ਵੀ ਕਿਸੇ ਦੇ ਘਰ ਜਾਣਾ ਤਾਂ ਆਪਣਾ ਘਰ ਜਾਣ ਕੇ ਉੱਥੇ ਵਿਚਰਨਾ, ਐਸਾ ਕਿਰਦਾਰ ਸੀ ਇਹਨਾਂ ਸਿੰਘਾਂ ਦਾ ਅਤੇ ਇਸੇ ਕਿਰਦਾਰ ਸਦਕਾ ਇਹ ਜੰਗ ਲੜ ਰਹੇ ਸਨ। ਭਾਈ ਗੁਰਦਿੱਤ ਸਿੰਘ ਆਲੋਅਰਖ ਹੋਰਾਂ ਦੇ ਦੱਸਣ ਅਨੁਸਾਰ ਉਹਨਾਂ ਦੇ ਘਰ ਜੋ ਵੀ ਸਿੰਘ ਆਉਂਦੇ, ਉਹ ਬਹੁਤ ਨਿਮਰਤਾ ਵਾਲੇ ਅਤੇ ਬਾਣੀ ਪੜ੍ਹਨ ਵਾਲੇ ਹੁੰਦੇ ਸਨ। ਪਿੰਡਾਂ ਦੇ ਲੋਕ ਉਹਨਾਂ ਨੂੰ ਮਿਲਣ ਲਈ ਪਰਿਵਾਰ ਕੋਲ ਆਉਂਦੇ ਅਤੇ ਸੇਵਾ ਕਰਨ ਦੀ ਇੱਛਾ ਜ਼ਾਹਰ ਕਰਦੇ। ਇਹਨਾਂ ਸਿੰਘਾਂ ਨਾਲ ਸੰਗਰੂਰ, ਭਵਾਨੀਗੜ੍ਹ, ਨਾਭਾ, ਭਾਦਸੋਂ, ਪਟਿਆਲਾ ਅਤੇ ਹੋਰ ਨੇੜਲੇ ਪਿੰਡਾਂ ਤੋਂ ਕਾਫੀ ਸਿੰਘ ਸਨ। ਇਹ ਸਭ ਨਾਲ ਰਾਬਤੇ ਵਿੱਚ ਸਨ ਅਤੇ ਮੇਲ ਮਿਲਾਪ ਵਾਲੇ ਸਨ। ਇਹ ਸਿੰਘ ਭਾਈ ਪਰਮਜੀਤ ਸਿੰਘ ਪੰਜਵੜ ਹੋਰਾਂ ਨਾਲ ਵੀ ਵਿਚਰਦੇ ਰਹੇ। ਉਹਨਾਂ ਦੀ ਜਥੇਬੰਦੀ ਖਾਲਿਸਤਾਨ ਕਮਾਂਡੋ ਫੋਰਸ ਵਿੱਚ ਸਰਗਰਮ ਰਹੇ। ਸਿੰਘਾਂ ਦੇ ਭੇਖ ਵਿੱਚ ਪੁਲਿਸ ਦੇ ਬੰਦਿਆਂ ਵੱਲੋਂ ਜਿੱਥੇ ਵੀ ਕੋਈ ਹਿੰਦੂ ਦਾ ਕਤਲ ਕਰਨ ਦੀ ਗੱਲ ਇਹਨਾਂ ਦੇ ਧਿਆਨ ਵਿੱਚ ਆਈ, ਇਹਨਾਂ ਨੇ ਬਾਕਾਇਦਾ ਇਹ ਗੱਲ ਜ਼ੋਰ ਦੇ ਕੇ ਕਹੀ ਕਿ ਇਹ ਸਾਡਾ ਕੰਮ ਨਹੀਂ ਹੈ, ਸਾਡਾ ਕੰਮ ਪਾੜ ਪਾਉਣਾ ਨਹੀਂ ਹੈ, ਅਸੀਂ ਸਰਬੱਤ ਦੇ ਭਲੇ ਲਈ ਚੱਲੇ ਹਾਂ, ਪਾਪੀਆਂ ਨੂੰ ਬਣਦੀ ਸਜ਼ਾ ਦੇ ਰਹੇ ਹਾਂ ਅਤੇ ਜ਼ਿੰਮੇਵਾਰੀ ਵੀ ਲੈ ਰਹੇ ਹਾਂ। ਸਾਡੀ ਲੜਾਈ ਵੱਡੀ ਹੈ, ਅਸੀਂ ਹੋਰ ਛੋਟੇ-ਮੋਟੇ ਜਾਂ ਨਿੱਜੀ ਝਗੜਿਆਂ ਵਿੱਚ ਨਾ ਹੀ ਪਏ ਹਾਂ ਅਤੇ ਨਾ ਹੀ ਪੈਣਾ ਹੈ। ਭਾਈ ਸ਼ਮਸ਼ੇਰ ਸਿੰਘ ਅਤੇ ਉਹਨਾਂ ਦੇ ਭਰਾ ਸਰਦਾਰ ਤੇਜਾ ਸਿੰਘ ਦੋਵੇਂ ਧਰਮ ਯੁੱਧ ਮੋਰਚੇ ਵਿੱਚ ਜਾਂਦੇ ਰਹੇ ਅਤੇ ਸੰਤ ਜਰਨੈਲ ਸਿੰਘ ਨਾਲ ਵੀ ਇਹਨਾਂ ਦੀ ਮੁਲਾਕਾਤ ਹੋਈ। ਭਾਈ ਸ਼ਮਸ਼ੇਰ ਸਿੰਘ ਹੋਰਾਂ ਬਾਰੇ ਕਾਫੀ ਸਮਾਂ ਬਹੁਤਾ ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਵੀ ਸਿੰਘਾਂ ਨਾਲ ਸੇਵਾ ਕਰ ਰਹੇ ਹਨ। ਹਾਲਾਂਕਿ ਇਹਨਾਂ ਦਾ ਬਹੁਤ ਸਹਿਯੋਗ ਰਹਿੰਦਾ ਸੀ। ਦਿਨ ਰਾਤ ਨਿਸ਼ਕਾਮ ਭਾਵਨਾ ਨਾਲ ਇਹ ਸਿੰਘਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਅਤੇ ਸਮਰਪਿਤ ਹੋ ਕੇ ਹਰ ਤਰ੍ਹਾਂ ਦੀ ਸੇਵਾ ਬੜੇ ਪਿਆਰ ਨਾਲ ਕਰਦੇ ਸਨ। ਆਪਣੇ ਹਿੱਸੇ ਆਉਂਦੀ ਜ਼ਮੀਨ ਦੀ ਆਮਦਨ ਪੰਥ ਦੀ ਸੇਵਾ ਵਿੱਚ ਹੀ ਲਾਉਂਦੇ ਸਨ। ਇੱਕ ਵਾਰ ਭਾਈ ਗੁਰਦਿੱਤ ਸਿੰਘ ਨੇ ਭਾਈ ਪਿਆਰਾ ਸਿੰਘ ਨੂੰ ਕਿਹਾ, ਤੇਰੇ ਤਾਂ ਕਾਫੀ ਜਾਣਕਾਰ ਹਨ ਬਿਜਲੀ ਮਹਿਕਮੇ ਵਿੱਚ ਅਤੇ ਹੁਣ ਤਾਂ ਤੁਹਾਡਾ ਖਾਸਾ ਨਾਮ ਵੀ ਹੈ। ਆਪਣੇ ਖੇਤਾਂ ਵਾਲੀ ਬਿਜਲੀ ਖਰਾਬ ਹੀ ਰਹਿੰਦੀ ਹੈ, ਹੁਣ ਵੀ ਤੇਜ਼ ਹਨੇਰੀ ਨਾਲ ਤਾਰਾਂ ਟੁੱਟ ਗਈਆਂ ਹਨ, ਫਸਲ ਨੂੰ ਪਾਣੀ ਪੱਖੋਂ ਦਿੱਕਤ ਆ ਰਹੀ ਹੈ। ਤੂੰ ਇੰਨੀ ਕੁ ਗੱਲ ਹੀ ਕਰ ਦੇ ਕਿ ਇੱਧਰ ਬਿਜਲੀ ਜਲਦੀ ਛੱਡ ਦਿਆ ਕਰਨ। ਭਾਈ ਪਿਆਰਾ ਸਿੰਘ ਦਾ ਜਵਾਬ ਸੀ ਕਿ ਮੈਂ ਇਹ ਨਾ ਕਹਿ ਦੇਵਾਂ ਕਿ ਸਾਡੇ ਘਰ ਹੀ ਬਿਜਲੀ ਨਾ ਆਵੇ ਸਾਰੀ, ਹੋਰ ਬੰਦੇ ਨਹੀਂ, ਅਸੀਂ ਇਹਨਾਂ ਕੰਮਾਂ 'ਚ ਨਹੀਂ ਉਲਝਣਾ, ਇਹ ਤੁਹਾਡਾ ਕੰਮ ਹੈ, ਤੁਸੀਂ ਕਰੋ, ਸਾਡੇ ਹਿੱਸੇ ਕੁਝ ਹੋਰ ਕਾਰਜ ਹਨ, ਇਹ ਸਾਡੀ ਨਿੱਜੀ ਲੜਾਈ ਨਹੀਂ ਹੈ। ਇਮਾਨਦਾਰ ਪੁਲਿਸ ਅਫਸਰ ਵੀ ਇਹ ਗੱਲ ਸਮਝਦੇ ਸਨ ਕਿ ਸਿੰਘਾਂ ਦਾ ਨਿਸ਼ਾਨਾ ਵੱਡਾ ਅਤੇ ਪਵਿੱਤਰ ਹੈ ਅਤੇ ਇਸ ਕਰਕੇ ਉਹ ਸਿੰਘਾਂ ਦੀ ਕਦਰ ਵੀ ਬਹੁਤ ਕਰਦੇ ਸਨ। ਭਾਈ ਗੁਰਦਿੱਤ ਸਿੰਘ ਅਨੁਸਾਰ ਉਹਨਾਂ ਕਦੇ ਵੀ ਭਾਈ ਪਿਆਰਾ ਸਿੰਘ ਕੋਲ ਬਹੁਤੇ ਪੈਸੇ ਨਹੀਂ ਸਨ ਵੇਖੇ। ਜਿਵੇਂ ਆਮ ਕਰਕੇ ਕਿਹਾ ਜਾਂਦਾ ਹੈ ਕਿ ਖਾੜਕੂ ਸਿੰਘਾਂ ਕੋਲ ਬਹੁਤੇ ਪੈਸੇ ਹੁੰਦੇ ਸਨ।
ਉਹਨਾਂ ਦੇ ਦੱਸਣ ਅਨੁਸਾਰ ਭਾਈ ਪਿਆਰਾ ਸਿੰਘ ਹੋਰੀਂ ਸਗੋਂ ਘਰੋਂ ਜਾਂ ਆਪਣੇ ਨੇੜਲੇ ਜਾਣਕਾਰਾਂ ਤੋਂ ਪੈਸੇ ਲੈ ਕੇ ਜਾਂਦੇ ਸਨ ਕਿ ਅਸੀਂ ਉੱਥੇ ਤੱਕ ਜਾਣਾ ਹੈ, ਭਾਵ ਵਾਧੂ ਨਹੀਂ ਸਨ ਲੈਂਦੇ। ਜੇਕਰ ਕੋਈ ਸਾਧਨ ਲੈ ਕੇ ਜਾਂਦੇ ਤਾਂ ਦੂਜੀ ਥਾਂ ਛੱਡ ਦੇਣਾ ਜਾਂ ਕਿਸੇ ਹੱਥ ਵਾਪਸ ਭਿਜਵਾ ਦੇਣਾ। ਐਸੀ ਬਿਰਤੀ ਵਾਲੇ ਸਨ ਇਹ ਜੁਝਾਰੂ ਸਿੰਘ। ਜਿਸ ਦਿਨ ਭਾਈ ਪਿਆਰਾ ਸਿੰਘ ਹੋਰੀਂ ਭਗੌੜੇ ਹੋਏ, ਮੇਰੇ ਤੋਂ 400 ਰੁਪਏ ਲੈ ਕੇ ਗਏ ਸਨ। ਅਖੀਰਲੇ ਦਿਨਾਂ ਤੱਕ ਜਦੋਂ ਵੀ ਮੈਨੂੰ ਮਿਲਦੇ, ਇਹ ਚੇਤਾ ਕਰਵਾਉਂਦੇ ਰਹੇ ਕਿ ਤੇਰੀ ਅਮਾਨਤ ਦੇਣੀ ਹੈ। ਸਰਦਾਰ ਦਵਿੰਦਰ ਸਿੰਘ ਆਲੋਅਰਖ, ਸ਼ਹੀਦ ਭਾਈ ਪਿਆਰਾ ਸਿੰਘ ਦਾ ਦੋਸਤ।